ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਬਾਰੇ। ਜਿੱਦਣ ਦੀ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਹੈ, ਪੰਜਾਬ ਦੇ ਵਿੱਚ ਇੱਕ ਵੱਖਰਾ ਹੀ ਮਾਹੌਲ ਬਣਿਆ ਹੋਇਆ ਹੈ। ਜ਼ਿਆਦਾਤਰ ਆ ਜਿਹੜੇ ਸੋ ਕੋਲਡ ਇਨਫਲੂਐਂਸਰ ਨੇ ਪੰਜਾਬ ਦੇ, ਇਹ ਮਾਫੀਆਂ ਤੇ ਮਾਫੀਆਂ ਮੰਗੀ ਜਾਂਦੇ ਆ। ਜਿਨ੍ਹਾਂ ਨੇ ਕੋਈ ਨਹੀਂ ਵੀ ਗਲਤੀ ਕੀਤੀ, ਉਹ ਵੀ ਮਾਫੀ ਮੰਗੀ ਜਾਂਦਾ ਵਾ। ਔਰ ਦੂਸਰੇ ਨੰਬਰ ਤੇ ਕੁਝ ਇਹੋ ਜਿਹੇ ਲੋਕ ਵੀ ਆ ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਵੀਡੀਓ ਬਣਾ ਰਹੇ ਨੇ। ਔਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦੋ ਚਾਰ ਪਰਸੈਂਟ ਇਹੋ ਜਿਹੇ ਲੋਕ ਹੁੰਦੇ ਹੀ ਆ ਕਿ ਜਿਨ੍ਹਾਂ ਨੇ ਕਮੀਆਂ ਕੱਢਣੀਆਂ ਹੁੰਦੀਆਂ ਬਿਨਾਂ ਵਜ੍ਹਾ ਤੋਂ। ਔਰ ਉਸ ਤੋਂ ਬਾਅਦ ਜ਼ਿਆਦਾਤਰ ਲੋਕ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦੇ ਹੱਕ ਪੱਖ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਵੱਲ ਗੱਲ ਕਰ ਰਹੇ ਨੇ। ਔਰ ਇਹਨਾਂ ਦੇ ਵਿੱਚੋਂ ਇੱਕ ਨਾਮ ਹੋਰ ਸਾਹਮਣੇ ਆ ਰਿਹਾ ਹੈ ਜੀ, honey sethi, ਜੋ ਕਿ ਕਾਫੀ ਮਸ਼ਹੂਰ ਸੋਸ਼ਲ ਮੀਡੀਆ ਤੇ। ਉਹਨਾਂ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਕੰਮ ਦੀ ਸ਼ਲਾਘਾ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸੇ ਤਰੀਕੇ ਦੇ ਨਾਲ ਇਹ ਕੰਮ ਹੋਣਾ ਚਾਹੀਦਾ ਹੈ ਤੋ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੱਚਰਤਾ ਨੂੰ ਖਤਮ ਕੀਤਾ ਜਾ ਸਕਦਾ ਹੈ। ਸੋ ਦੋਸਤੋ, ਆਓ ਤੁਹਾਨੂੰ ਦਿਖਾਉਂਦੇ ਹਾਂ honey sethi ਜੀ ਦੀ ਵੀਡੀਓ ਅਤੇ ਆਪਣੇ ਵਿਚਾਰ ਜ਼ਰੂਰ ਦਿਓ।
ਇੱਥੇ ਇੱਥੇ ਤੱਕ ਕੱਪੜੇ ਦਿਖਾਉਂਦੇ ਨੇ। ਮੇਰਾ ਦਸ ਸਾਲ ਦਾ ਬੇਟਾ ਵਾ, ਕੀ ਹੁਣ ਉਹਨੂੰ ਕਹੀਏ ਇੰਸਟਾਗ੍ਰਾਮ ਨਾ ਚਲਾ? ਹੈਗਾ ਸਾਡੇ ਯਾਰ ਦੋਸਤ, ਉਹ ਗੱਲ ਇਹ ਕਹਿ ਰਿਹਾ ਵੀ ਤੇਰੇ ਰੇੜੀ ਲਾਂਦੀ, ਮਤਲਬ ਫਿਰ ਜਿਹੜੀਆਂ ਕੁੜੀਆਂ ਰੇੜੀ ਲਾਉਂਦੀਆਂ ਨੇ ਜਾਂ ਕਿਰਤ ਕਰਦੀਆਂ ਨੇ, ਚਾਈਨਾ ਦੇ ਵਿੱਚ ਸਾਰੀਆਂ ਲੇਡੀਜ਼ ਕੰਮ ਕਰਦੀਆਂ ਨੇ, ਫਿਰ ਉਹ ਪ੍ਰੋਸਟੀਟਿਊਟ ਦਾ ਕੰਮ ਕਰਨ ਲੱਗ ਜਾਣ।
ਸੋ ਦੋਸਤੋ, ਇਹ ਸਨ ਵਿਚਾਰ honey sethi ਜੀ ਦੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦੀ ਲਈ ਹੋਈ ਜ਼ਿੰਮੇਵਾਰੀ ਬਾਰੇ। ਤੁਸੀਂ ਇਸ ਵੀਡੀਓ ਬਾਰੇ, ਇਸ ਇਨਫੋਰਮੇਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।